ਸਿਆਣਿਆਂ ਨੇ ਇਹ ਗੱਲ ਸੱਚ ਆਖੀ ਆ ਵੀ ਕੁੱਤਾ ਪਾਲੋ, ਬਿੱਲੀ ਪਾਲੋ, ਪਰ ਗਲਤ ਫਹਿਮੀ ਨਾ ਪਾਲੋ। ਇਹ ਜਿਹੜੀ ਜ਼ਿੰਦਗੀ ਹੈ ਨਾ, ਬੜੀ ਤਕਲੀਫ ਦਿੰਦੀ ਹੈ ਤੇ ਬੜਾ ਸੁੱਖ ਵੀ। ਤਕਲੀਫ ਉਦੋਂ ਮਿਲਦੀ ਆ ਜਦੋਂ ਆਪਾਂ ਆਪਣਿਆਂ ਤੋਂ ਬਹੁਤ ਉਮੀਦਾਂ ਲਾ ਕੇ ਬੈਠੇ ਹੁੰਨੇ ਆ। ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਆਪਾਂ ਸਾਰੀ ਜ਼ਿੰਦਗੀ ਇਹਨਾਂ ਲਈ ਇੰਨਾ ਕੀਤਾ ਹਨਾ, ਤੇ ਇਹ ਸਾਰੇ ਆਪਣੇ ਆ, ਤੇ ਆਪਾਂ ਬਹੁਤ ਉਮੀਦਾਂ ਪਾਲ ਲੈਂਦੇ ਵੀ ਆਪਾਂ ਨੂੰ ਇਹ ਲੱਗਦਾ ਵੀ ਇਹਨਾਂ ਦੇ ਦਿਲਾਂ ਵਿੱਚ ਆਪਣੇ ਲਈ ਬੜੀ ਇੱਜ਼ਤ ਆ। ਇਹ ਲੋਕ ਆਪਾਂ ਨੂੰ ਬੜਾ ਪਿਆਰ ਕਰਦੇ ਨੇ, ਚਾਹੇ ਫਿਰ ਉਹ ਆਪਣੇ ਧੀ ਹੋਵੇ, ਪੁੱਤ ਹੋਵੇ, ਭੈਣ ਹੋਣ, ਭਰਾ ਹੋਣ ਹਨਾ, ਜਾਂ ਕੋਈ ਦੋਸਤ ਮਿੱਤਰ, ਕੋਈ ਹੋਰ ਰਿਸ਼ਤੇ। ਇਹਨਾਂ ਆਪਣੇ ਰਿਸ਼ਤਿਆਂ ਦੀ ਨਾ ਪਹਿਚਾਣ ਉਦੋਂ ਤੱਕ ਨਹੀਂ ਹੁੰਦੀ ਜਿੰਨਾ ਚਿਰ ਆਪਣੀ ਜੇਬ ਵਿੱਚ ਪੈਸੇ ਆ। ਜੇ ਕਿਤੇ ਤੁਸੀਂ ਨਾ ਆਪਣੀ ਇੱਜ਼ਤ ਦੇਖਣੀ ਹੋਵੇ ਇਹਨਾਂ ਰਿਸ਼ਤਿਆਂ ਵਿੱਚ, ਇਹਨਾਂ ਸਾਰੇ ਰਿਸ਼ਤਿਆਂ ਵਿੱਚ, ਕਿਉਂਕਿ ਗੈਰਾਂ ਨਾਲ ਤਾਂ ਕੋਈ ਮਤਲਬ ਨਹੀਂ ਹੁੰਦਾ, ਗੈਰ ਤਾਂ ਗੈਰ ਹੁੰਦੇ ਨੇ, ਉਹਨਾਂ ਨੂੰ ਤਾਂ ਆਪਣੇ ਕੋਲ ਕੁਝ ਹੈਗਾ ਨਹੀਂ ਹੈਗਾ ਕੋਈ ਫਰਕ ਨਹੀਂ ਪੈਂਦਾ, ਪਰ ਇਹ ਫਰਕ ਆਪਣਿਆਂ ਨੂੰ ਹੀ ਪੈਂਦਾ ਹਨਾ। ਜੇ ਤਾਂ ਆਪਣੇ ਕੋਲੇ ਚਾਰ ਪੈਸੇ ਹੈਗੇ ਆ, ਫੇਰ ਤਾਂ ਆਪਣੇ ਸਾਰੇ ਹੀ ਨੇ, ਤੇ ਜੇ ਤੁਸੀਂ ਆਪਣਿਆਂ ਦੀ ਸਹੀ ਪਹਿਚਾਣ ਕਰਨੀ ਆ ਹਨਾ, ਫੇਰ ਕਿਤੇ ਖਾਲੀ ਜੇਬ ਕਰਕੇ ਇਹਨਾਂ ਦੇ ਰੂਬਰੂ ਹੋ ਕੇ ਦੇਖਿਓ। ਜੇ ਤੁਹਾਨੂੰ ਥੋੜੇ ਜਿਹੇ ਦਿਨਾਂ ਵਿੱਚ ਸਾਰੀ ਫਿਲਮ ਨਾ ਦਿਖਾਤੀ ਤਾਂ ਫੇਰ ਦੇਖਿਓ ਵੀ ਤੁਹਾਡੀ ਇੱਜ਼ਤ ਕਿੰਨੀ ਕੁ ਆ, ਤੁਹਾਡਾ ਮਾਨ ਸਨਮਾਨ ਕਿੰਨਾ ਕੁ ਆ ਤੇ ਕਿੰਨੇ ਕੁ ਆਪਣੇ ਨੇ ਹਨਾ। ਮੇਰੀ ਇਸ ਗੱਲ ਨਾਲ ਕੌਣ ਕੌਣ ਕਿੰਨਾ ਕਿੰਨਾ ਸਹਿਮਤ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।